ਬਸੰਤ ਪੰਚਮੀ ਦੀਆਂ ਸਾਰਿਆਂ ਨੂੰ ਮੁਬਾਰਕਾਂ। ਕੁਝ ਲਾਈਨਾਂ ਸੁਣਾਉਣ ਜਾ ਰਿਹਾ। ਕੱਲ੍ਹ ਨੂੰ ਆਸਮਾਨ ਤੇ, ਕੱਲ੍ਹ ਨੂੰ ਆਸਮਾਨ ਤੇ ਰੰਗ ਬਰੰਗੀਆਂ ਗੁੱਡੀਆਂ ਹੀ ਨਜ਼ਰ ਆਉਣਗੀਆਂ, ਰੰਗ ਬਰੰਗੀਆਂ ਗੁੱਡੀਆਂ ਹੀ ਨਜ਼ਰ ਆਉਣਗੀਆਂ। ਮਹਿੰਗੀਆਂ ਸਸਤੀਆਂ ਡੋਰਾਂ ਇੱਕ ਦੂਜੀ ਨਾਲ ਖਹਿਣਗੀਆਂ, ਮਹਿੰਗੀਆਂ ਸਸਤੀਆਂ ਡੋਰਾਂ ਇੱਕ ਦੂਜੀ ਨਾਲ ਖਹਿਣਗੀਆਂ। ਸਾਡੇ ਹੱਥਾਂ ਵਿੱਚ ਵੀ ਡੋਰਾਂ ਵਹਿਣਗੀਆਂ। ਪਤਾ ਨਹੀਂ ਕਿੰਨੇ ਹੀ ਪੰਛੀਆਂ ਦੀਆਂ ਡਾਰਾਂ ਜ਼ਖਮੀ ਹੋਣਗੀਆਂ, ਪਤਾ ਨਹੀਂ ਕਿੰਨੇ ਹੀ ਪੰਛੀਆਂ ਦੀਆਂ ਡਾਰਾਂ ਜ਼ਖਮੀ ਹੋਣਗੀਆਂ, ਕਿੰਨਿਆਂ ਹੀ ਜਾਨ ਤੋਂ ਹੱਥ ਧੋਣਗੀਆਂ। ਮੈਂ ਤਿਉਹਾਰ ਨੂੰ ਮਾੜਾ ਨਹੀਂ ਕਹਿੰਦਾ, ਮੈਂ ਤਿਉਹਾਰ ਨੂੰ ਮਾੜਾ ਨਹੀਂ ਕਹਿੰਦਾ, ਓਏ ਉਹਨਾਂ ਦੇ ਵੀ ਬਾਲ ਬੱਚੇ ਨੇ। ਓਏ ਉਸ ਰੱਬ ਦੀ ਕਚਹਿਰੀ 'ਚ ਪਤਾ ਨਹੀਂ ਕਿੰਨਾ ਚਿਰ ਸਾਨੂੰ ਫਿੱਟੇ ਮੂੰਹ ਦੀਆਂ ਲਾਹਨਤਾਂ ਪੈਂਦੀਆਂ ਰਹਿਣਗੀਆਂ, ਪਤਾ ਨਹੀਂ ਸਾਨੂੰ ਕਿੰਨਾ ਚਿਰ ਫਿੱਟੇ ਮੂੰਹ ਦੀਆਂ ਲਾਹਨਤਾਂ ਪੈਂਦੀਆਂ ਰਹਿਣਗੀਆਂ।